में है जन्मे, ओ है जन्मे, जहाँ में है जन्मे। आया जी आया सब आया, दलितों का वो बना मसीहा, बाबा साहब कहलाया। दलितों का वो बना मसीहा, बाबा साहब कहलाया। है जन्मे जहाँ में है जन्मे, ओ है जन्मे जहाँ में है जन्मे। आए जी आए संविधान रचयिता, आए जी आए संविधान रचयिता, हम सबका है सरमाया, सबका है सरमाया। दलितों का वो बना मसीहा, बाबा साहब कहलाया। दलितों का वो बना मसीहा, बाबा साहब कहलाया। है जन्मे जहां में है जन्मे, ओ है जन्मे।
ਤੋਂ ਬਹੁਤ ਹੀ ਜੁਝਾਰੂ ਆਗੂ।
ਨਾਲ ਹੋ ਜੀ, ਨਾਲ ਹੋ। ਗੁਰੂ ਜੀ ਸਾਹਮਣੇ, ਸਾਹਮਣੇ ਗੁਰੂ ਜੀ।
ਤਾੜੀ ਮਾਰ ਕੇ ਆਇਆ ਕਰੋ, ਮਿੱਠੀ ਮਿੱਠੀ ਤਾੜੀ ਦੇ ਨਾਲ ਹਾਜ਼ਰੀ ਕਰੋ ਸਤਸੰਗ ਦੇ ਵਿੱਚ। ਪਰਮਾਤਮਾ ਦੇ ਚਰਨਾਂ 'ਚ ਅਸੀਂ ਬੈਠੇ ਹਾਂ ਸਾਰੇ ਇੱਕ ਮੁੱਠ ਹੋ ਕੇ। दलितों का वो बना मसीहा, बाबा साहब कहलाया। बना मसीहा, बाबा साहब कहलाया। दिन चौदह अप्रैल सुहाना, बाबा साहब के जन्मे, बाबा साहब के जन्मे, बाबा साहब के जन्मे। सूरवीर एक योद्धा उस दिन पाया था हमने, दिन पाया था हमने, दिन पाया था हमने। एक फरिश्ता बनकर वो इस दुनिया में था आया, एक फरिश्ता बनकर वो इस दुनिया में आया। दलितों का वो बना मसीहा, बाबा साहब कहलाया। दलितों का बना मसीहा बाबा साहब कहलाया, दलितों का वो बना मसीहा बाबा साहब कहलाया। है जन्मे जहां में, है जन्मे, ओ है जन्मे जहां में, है जन्मे।
सम्मानित कर रही है। ਬਾਬਾ ਜੀ।
ਦਿਲ ਚੋਂ ਉੱਚਾ ਹੋ ਗਿਆ ਨਾ। ਹੈ ਜਨਮੇ ਜਹਾਂ ਮੈਂ, ਹੈ ਜਨਮੇ, ਓ
ਤੇ ਹਰ ਜਗ੍ਹਾ ਤੇ ਆਪਣਾ ਪ੍ਰਚਾਰ ਕਰਦੇ ਆ ਔਰ ਮੈਂ ਮੀਡੀਆ ਦੇ ਵਿੱਚ ਤਕਰੀਬਨ ਹੀ ਰੋਜ਼ ਹੀ ਇਹਨਾਂ ਨੂੰ ਵੇਖਦਾ ਰਹਿੰਦਾ, ਫਲਾਣੇ ਥਾਂ ਤੇ ਆਹ ਕੀਤਾ, ਢੀਂਗੜੇ ਤੇ ਆਹ ਕੀਤਾ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਜਿਹੜੇ ਮੇਰੇ ਵੀਰ ਆਏ ਆ, ਮੇਰੀ ਬੇਨਤੀ ਹੱਥ ਜੋੜ ਕੇ, ਲੰਗਰ ਖਾਵਾਂਗੇ ਥੋੜਾ ਜਿਹਾ ਠਹਿਰ ਕੇ, ਥੋੜਾ ਜਿਹਾ ਆਪਾਂ ਵਿਚਾਰਧਾਰਾ ਸੁਣੀਏ ਸਾਰੇ।
ਔਰ ਆਓ, ਜਿੰਨੀਆਂ ਸੰਗਤਾਂ ਚੱਲ ਕੇ ਆਈਆਂ ਨੇ, ਜਿੰਨੇ ਕਦਮ ਚੱਲ ਕੇ ਆਏ ਹੋ, ਪ੍ਰਮਾਤਮਾ ਵਾਲਮੀਕੀ ਮਹਾਰਾਜ ਤੁਹਾਡੀ ਹਾਜ਼ਰੀਆਂ ਲੇਖੇ ਲਗਾਵੇ। ਔਰ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਨ ਦੇ ਉਪਲਕਸ਼ 'ਤੇ ਜਿਹੜਾ ਪਾਵਨ ਸਤਸੰਗ ਰਾਵਾਦਾਸ ਵੱਲੋਂ ਸਾਡੇ ਦਿਲਬਾਗ ਟਾਂਗ ਜੀ, ਵੀਰ ਆਰ ਕੇ ਸਫਰੀ ਜੀ, ਜਿਹਨੇ ਸਾਨੂੰ ਮਰਨ ਤੋਂ ਬਾਅਦ ਵੀ ਜ਼ਿੰਦਾ ਰੱਖਣਾ ਹੈ। ਬਡਲਾਨ ਜੀ ਬਹੁਤ ਸਾਰਾ ਮਾਣ ਦੇ ਰਹੇ ਨੇ ਭਰਾਵਾਂ ਨੂੰ। ਔਰ ਆਓ ਮੈਂ ਬੇਨਤੀ ਕਰਾਂਗਾ।
ਆਦਿ ਵਾਲਮੀਕਾਏ ਨਮੋ ਨਮः। देता मोक्ष लेकर मन के चारिये धागा ध्यान लगाए, सुरति शब्द को मेल कर प्रभु तुमरा दर्शन पाए। का कर देता मोक्ष लेकर मन के चारिये धागा ध्यान लगाए, सुरति शब्द। धर्म की जय, आदि तीर्थों की जय, आदि धर्म के सभी महापुरुषों की जय। जो बोले सो निर्भय। भगवान वाल्मीकि महाराज की जय। कहो, अदब से कहो, रामादास साई नई रोशनी लाई है। जय जय भीम।
जय भीम कहें, सदा सुखी रहे। ਜੋ ਬੋਲੇ ਸੋ ਨਿਰਭੈ। ਜੈ ਵਾਲਮੀਕੀ ਕहें। तो ज्योति प्रचंड हो चुकी।
ਹਾਂਜੀ ਬਾਬਾ ਜੀ, ਆਪਣਾ ਨਾਮ ਡੈਜੀਕੇਸ਼ਨ ਦੱਸ ਕੇ।
ਮੈਂ ਬਾਬਾ ਬਲਵੀਰ ਸਿੰਘ ਗੁਮਟਾਲਾ ਜੀ, ਰਾਵਾਦਾਸ ਤੋਂ ਰਾਸ਼ਟਰੀ ਪ੍ਰਧਾਨ ਵਾਈਸ। ਮੈਂ ਇਹ ਬੇਨਤੀ ਕਰਦਾ ਆਪਣੇ ਸਮਾਜ ਨੂੰ ਤ- ਔਰ ਬੇਨਤੀ ਇਹ ਕਰਦਾ ਵੀ ਮੇਰਾ ਸਮਾਜ ਸੁੱਤਾ ਪਿਆ ਵਾ, ਉਹਨੂੰ ਜਾਗਣਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ ਵੀ ਸਾਡੇ ਵਿੱਚ ਸ਼ਕਤੀ ਕੀ ਆ। ਸਾਡੇ ਸਭ ਤੋਂ ਜ਼ਿਆਦਾ ਡਾਕਟਰ ਅੰਬੇਦਕਰ ਜੀ ਨੇ ਕਿਹਾ ਵੀ ਏਕਤਾ ਦੀ ਸ਼ਕਤੀ ਆ, ਔਰ ਮੈਂ ਆਪਣੇ ਸਮਾਜ ਨੂੰ ਇਹ ਬੇਨਤੀ ਕਰਦਾ ਵੀ ਏਕਤਾ ਦੀ ਸ਼ਕਤੀ ਨੂੰ ਆਪਾਂ ਪੈਦਾ ਕਰ ਲਈਏ ਤੇ ਅਸੀਂ ਏਕਤਾ ਦੀ ਸ਼ਕਤੀ ਨਾਲ ਕੋਈ ਜ਼ੁਲਮ ਨਹੀਂ ਹੋਣ ਦੇਵਾਂਗੇ। ਅੱਜ ਅਸੀਂ ਕਹਿਣ ਨੂੰ ਪਚਾਸੀ ਪਰਸੈਂਟ ਲੋਕ ਆ, ਲੇਕਿਨ ਕੁਛ ਪਰਸੈਂਟ ਲੋਕ ਸਾਡੇ ਉੱਤੇ ਰਾਜ ਕਰਨ ਡਏ ਆ ਤੇ ਸਾਨੂੰ ਠੇਕੇਦਾਰੀ ਸਿਸਟਮ ਵਿੱਚ ਲਿਆ ਕੇ ਔਰ ਕਈ ਸਾਡੇ ਹੱਕਾਂ ਦੇ ਜਿਹੜੇ ਅ, ਹੱਕਾਂ ਦਾ ਡਾਕਾ ਮਾਰਨ ਡਏ ਆ। ਮਨੂਵਾਦੀ ਸੋਚ ਅੱਜ ਚੱਲਣ ਡਈ ਆ। ਜਦੋਂ ਤੱਕ ਅਸੀਂ ਏਕਤਾ ਦਾ ਸਬੂਤ ਨਹੀਂ ਲਿਆਵਾਂਗੇ, ਏਕਤਾ ਦੇ ਵਿੱਚ ਬਲ ਆ ਔਰ ਏਕਤਾ ਨੂੰ ਤਾਕਤ ਨਹੀਂ ਕਰਾਵਾਂਗੇ। ਸਾਰੀਆਂ ਸੰਸਥਾਵਾਂ ਨੂੰ, ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਮੇਰੀ ਅਪੀਲ ਨੂੰ ਸਵੀਕਾਰ ਕਰੋ। ਜਿੱਥੇ ਵੀ ਮੇਰੀ ਲੋੜ ਪੈਂਦੀ ਆ, ਕੋਈ ਗਰੀਬ ਤੇ ਧੱਕਾ ਹੁੰਦਾ ਵਾ, ਕੋਈ ਧੱਕੇਸ਼ਾਹੀ ਹੁੰਦੀ ਆ, ਮੈਂ ਉਸ ਤਰ੍ਹਾਂ ਉਸ ਵੇਲੇ ਬਿਲਕੁਲ ਤਿਆਰ ਬਰ ਤਿਆਰ ਹੋਵਾਂਗਾ। ਜਦੋਂ ਵਾਲਮੀਕ ਤੀਰਥ ਤੇ ਅੱਜ ਅਸੀਂ ਖਲੋਤੇ ਆ, ਜਦੋਂ ਸਰੋਵਰ ਦੇ ਵਿੱਚ ਤੀਰਥ ਬਣਨਾ ਸੀ, ਉਸ ਵੇਲੇ ਮੈਂ ਇੱਕ ਸੰਸਥਾਵਾਦੀ ਸੀ। ਮੈਨੂੰ ਪੁੱਛਿਆ ਗਿਆ ਵੀ ਤੂੰ ਆ ਕੀ ਸੇਵਾ ਕਰ ਸਕਦਾ, ਤੇ ਮੈਂ ਕਿਹਾ ਵੀ ਮੈਂ ਇੱਕ ਸੰਸਥਾਵਾਦੀ ਆ, ਮੈਨੂੰ ਪਹਿਲਾਂ ਸਭ ਤੋਂ ਸੜ ਕੇ ਮਰਨ ਦਾ ਮੌਕਾ ਦਿੱਤਾ ਜਾਵੇ। ਸੱਤ ਬੰਦਿਆਂ ਨੇ ਸੜ ਕੇ ਮਰਨਾ ਸੀ। ਅਗਰ ਬਾਦਲ ਸਾਹਿਬ ਇਹ ਗੱਲ ਨਾ ਮੰਨਦੇ ਇੱਕ ਦਿਨ ਪਹਿਲਾਂ, ਤੇ ਸੱਤ ਬੰਦਿਆਂ ਨੇ ਇਸ ਤੀਰਥ ਵਾਸਤੇ ਸੜ ਕੇ ਮਰਨਾ ਸੀ। ਤੇ ਅਸੀਂ ਤੀਰਥ ਵਾਸਤੇ ਸੜ ਕੇ ਮਰਨ ਤੱਕ ਕੁਰਬਾਨੀਆਂ ਦਿੱਤੀਆਂ ਵਾ। ਸਮਾਜ ਨੂੰ ਹਰ ਆਪਣੀ ਆਪਣੀ ਜਾਨ ਵੀ ਜਿਹੜੀ ਆ ਸਮਾਜ ਨੂੰ ਅਸੀਂ ਦੇ ਦਿੱਤੀ, ਆਪਣੇ ਹਿਸਾਬ ਨਾਲ ਬਚ ਗਏ ਆ ਤੇ ਅਸੀਂ ਵਧੀ ਨਾਲ ਬਚ ਗਏ ਆ। ਬਾਕੀ ਅਸੀਂ ਸ਼ਹੀਦ ਆ ਇਸ ਵੇਲੇ।
ਸਮਾਜ ਦੇ ਵਿੱਚ ਆਪਣੀ ਜਾਨ ਕੁਰਬਾਨ ਕੀਤੀ, ਐਫੀਡੇਵਿਟ ਦਿੱਤੇ ਹੋਏ ਆ, ਸਾਰਾ ਕੁਝ ਕੀਤਾ। ਮੇਰੀ ਇਹ ਬੇਨਤੀ ਹੈ ਕਿ ਸ਼ਹੀਦ ਇਨਸਾਨ ਦੀ, ਜੇ ਤੁਸੀਂ ਨਾ ਸਮਝੋ, ਲੇਕਿਨ ਮੈਂ ਮਰਿਆ ਵਾਂ ਕੌਮ ਵਾਸਤੇ ਔਰ ਮੈਂ ਜਿੰਦਾ ਤਾਂ ਹੋਇਆ ਵਾਂ ਜੇ ਵਾਲਮੀਕ ਤੀਰਥ ਦਾ ਉਦੋਂ ਸਾਨੂੰ ਪੰਜ ਸੱਤ ਮੁੱਦੇ ਸੀ, ਸਾਨੂੰ ਪੰਜ ਮੁੱਦੇ ਜਿਹੜੇ ਸੀ ਬਾਦਲ ਸਾਹਿਬ ਨੇ ਦੇ ਦਿੱਤੇ ਸੀ ਤੇ ਅਸੀਂ ਉਹ ਧਰਨੇ ਤੋਂ ਉੱਠ ਗਏ ਸੀ। ਅੱਜ ਸਰੋਵਰ ਦੇ ਵਿੱਚ ਜਿਹੜਾ ਸਾਡਾ ਤੀਰਥ ਬਣਿਆ ਵਾ, ਉਹ ਸੱਤਾਂ ਬੰਦਿਆਂ ਦੀ ਕੁਰਬਾਨੀ ਨਾਲ ਬਣਿਆ। ਕੁਛ ਲੋਕ ਸਾਡੇ ਇਹ ਗੱਲ ਕਹਿੰਦੇ ਆ ਵੀ ਅਸੀਂ ਬਣਾਇਆ ਤੀਰਥ, ਅਸੀਂ ਬਣਾਇਆ, ਅਸੀਂ ਇਹ ਨਹੀਂ ਕਹਿੰਦੇ, ਸਾਰੇ ਸਮਾਜ ਦੀ ਦੇਣ ਆ। ਸਾਰੇ ਸਮਾਜ ਨੂੰ ਬੇਨਤੀ ਆ ਵੀ ਇਹ ਸਮਾਜ ਨਾਲ ਜਿਹੜੇ ਸਾਡੇ ਆਗੂਕਾਰ ਆ, ਉਹ ਸਾਰੇ ਸਮਾਜ ਨਾਲ ਜਿਸ ਤਰ੍ਹਾਂ ਅਸੀਂ ਤੀਰਥ ਬਣਾਇਆ ਆਪਣੀਆਂ ਕੁਰਬਾਨੀਆਂ ਦੇ ਕੇ, ਇਸੇ ਤਰ੍ਹਾਂ ਲੜ ਕੇ ਅਸੀਂ ਆਪਣੇ ਹੱਕਾਂ ਦੀਆਂ ਕੁਰਬਾਨੀਆਂ, ਹੱਕ ਜਿਹੜੇ ਆਪਣੇ ਲਈਏ। ਕੁਰਬਾਨੀਆਂ ਤੋਂ ਬਗੈਰ ਹੱਕ ਨਹੀਂ ਲਏ ਜਾਂਦੇ। ਜੇ ਅਸੀਂ ਦ੍ਰਿੜ ਇਰਾਦਾ ਤੋਂ ਕੁਰਬਾਨੀਆਂ ਨਹੀਂ ਦੇਵਾਂਗੇ ਤੇ ਹੱਕ ਨਹੀਂ ਲੈਣ ਜਾਣਗੇ। ਜਿਹੜੀਆਂ ਸੰਸਥਾਵਾਂ ਜਿਹੜੀਆਂ ਚੱਲ ਰਹੀਆਂ ਵਾ, ਜਿਹੜੇ ਸਮਾਜ ਦੇ ਵਿੱਚ ਪਿਆਰ ਕਰਦੇ ਆ ਸਮਾਜ ਨੂੰ, ਉਹ ਏਕਤਾ ਦੇ ਵਿੱਚ ਸ਼ਾਮਲ ਹੋ ਜਾਣ। ਜਿਹੜੀ ਇੱਕ ਰਵਾਦਾਸ ਰਾਵਾਦਾਸ ਜਿਹੜੀ ਸਾਡੀ ਸੰਸਥਾ ਵਾ, ਉਹਦੇ ਵਿੱਚ ਵਿਸ਼ਵ ਵਾਲਮੀਕ ਕੌਮੀ ਏਕਤਾ ਉਹਦੇ ਵਿੱਚ ਮਰਜ ਕਰਤੀ ਆ ਔਰ ਉਹਦੇ ਤਾਂ ਕੀਤੀ ਆ ਵੀ ਅਸੀਂ ਏਕਤਾ ਕਰੀਏ। ਬਾਕੀਆਂ ਸੰਸਥਾ ਨੂੰ ਵੀ ਅਪੀਲ ਆ, ਇੱਕ ਵਿਚਾਰਧਾਰਾ, ਇੱਕ ਸੋਚ ਬਣਾ ਕੇ ਅਸੀਂ ਚੱਲੀਏ ਤੇ ਫੇਰ ਹੀ ਸਮਾਜ ਨੂੰ ਇੱਕ ਦਿਸ਼ਾ ਨਿਰਦੇਸ਼ ਮਿਲ ਸਕਦਾ। ਜੈ ਵਾਲਮੀਕੀ।
ਸਤਾਈ ਅਪ੍ਰੈਲ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੇ ਅਸੀਂ ਬਾਬਾ ਸਾਹਿਬ ਦਾ ਜਨਮਦਿਨ ਮਨਾਇਆ। ਬਾਬਾ ਸਾਹਿਬ ਸਾਡੇ ਰੱਬ ਹੈ, ਭਗਵਾਨ ਹੈ, ਜਿਨ੍ਹਾਂ ਨੇ ਸਾਨੂੰ ਕੱਪੜੇ ਪਹਿਰਨ ਦੀ, ਨਹਾਉਣ ਦੀ ਇਜਾਜ਼ਤ ਦਿੱਤੀ ਹੈ। ਤੇ ਅਸੀਂ ਪ੍ਰੈਸ ਰਾਹੀਂ, ਤੁਹਾਡੀ ਪ੍ਰੈਸਾਂ ਰਾਹੀਂ ਅਸੀਂ ਸਰਕਾਰ ਨੂੰ ਜਤਾਉਣਾ ਚਾਹੁੰਦੇ, ਜਿਹੜੀ ਸਾਡੇ ਉੱਪਰ ਠੇਕੇਦਾਰੀ ਨਿੱਜੀਕਰਨ ਪ੍ਰਥਾ ਲਾਗੂ ਕੀਤੀ ਹੈ, ਉਹ ਬੰਦ ਕੀਤੀ ਜਾਵੇ ਤੇ ਸਾਨੂੰ ਜਿਹੜਾ ਸੇਮ ਪੇ ਸੇਮ ਤਨਖਾਹ ਦੀ ਜਾਣ। ਅਸੀਂ ਗੁਲਾਮ ਹਾਂ ਇਸ ਦੇਸ਼ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਸਾਢੇ ਨੌ ਹਜ਼ਾਰ ਹੈ, ਯੂਪੀ ਦੇ ਵਿੱਚ ਸਾਢੇ ਅੱਠ ਹਜ਼ਾਰ ਹੈ, ਗੁਜਰਾਤ ਛੇ ਹਜ਼ਾਰ ਹੈ, ਆਂਧਰਾ ਛੇ ਹਜ਼ਾਰ ਤਨਖਾਹ ਹੈ। ਛੇ ਹਜ਼ਾਰ 'ਤੇ ਜਾਂ ਅੱਠ ਹਜ਼ਾਰ 'ਤੇ ਅਸੀਂ ਕਿੱਦਾਂ ਗੁਜ਼ਾਰਾ ਕਰਾਂਗੇ, ਕਿੱਦਾਂ ਬੱਚਿਆਂ ਨੂੰ ਪੜ੍ਹਾਵਾਂਗੇ, ਕਿੱਦਾਂ ਮਕਾਨ ਬਣਾਵਾਂਗੇ? ਤੇ ਸਾਡੇ ਉੱਪਰ ਗੁਲਾਮੀ ਦਾ ਜਿਹੜਾ ਫੰਟਾ ਇਹ ਸਰਕਾਰਾਂ ਨੇ, ਮਨੂਵਾਦੀਆਂ ਨੇ ਫੜਾਇਆ। ਅਸੀਂ ਮਾਨਨੀय ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਪੰਜਾਬ, ਜਿੰਨੇ ਵੀ ਜਿਹੜੇ ਵੀ ਸਟੇਟਾਂ ਦੇ ਮੁੱਖ ਮੰਤਰੀ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਠੇਕੇਦਾਰੀ ਪ੍ਰਥਾ ਨਿੱਜੀਕਰਨ ਖਤਮ ਕਰਕੇ ਸੇਮ ਪੇ ਸੇਮ ਕੰਮ ਸਾਨੂੰ ਦੇਣ। ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ।
ਤੋਂ ਬਹੁਤ ਹੀ ਜੁਝਾਰੂ ਆਗੂ।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਮੈਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਮਹਾਮਾਨਵ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੂੰ ਕਿ ਭਾਰਤ ਰਤਨ ਵੀ ਕਿਹਾ ਜਾਂਦਾ ਆ, ਵਿਸ਼ਵ ਰਤਨ ਵੀ ਕਿਹਾ ਜਾਂਦਾ ਆ ਔਰ ਅੰਤਰਰਾਸ਼ਟਰੀ ਰਤਨ ਰਤਨ ਵੀ ਕਿਹਾ ਗਿਆ ਆ, ਉਹਨਾਂ ਦੇ ਜਨਮ ਦਿਹਾੜੇ ਤੇ ਮੈਂ ਇੱਕ ਵਾਰੀ ਫੇਰ ਤੋਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਆਪਣੇ ਸਮਾਜ ਨੂੰ ਅਪੀਲ ਕਰਦਾ ਆ ਕਿ ਸੰਘਰਸ਼ ਨਹੀਂ ਕਰੋਗੇ, ਜਿੰਨੇ ਤੱਕ ਪੜ੍ਹੋਗੇ ਨਹੀਂ, ਬਾਬਾ ਜੀ ਦਾ ਮੂਲ ਮੰਤਰ ਪੜ੍ਹੋ, ਲਿਖੋ ਔਰ ਸੰਘਰਸ਼ ਕਰੋ, ਉਨੀ ਦੇਰ ਤੱਕ ਤੁਸੀਂ ਤਰੱਕੀ ਨਹੀਂ ਕਰ ਸਕਦੇ। ਇਸ ਲਈ ਪੜ੍ਹੋ, ਲਿਖੋ ਔਰ ਸੰਘਰਸ਼ ਕਰੋ। ਮੈਂ ਅਮਿਤ ਰੰਧਾਵਾ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਹਾਂ ਪੂਰੇ ਸਮਾਜ ਦੇ ਨਾਲ ਕਿ ਜਿੱਥੇ ਵੀ ਅਨਿਆਂ ਅਤਿਆਚਾਰ ਹੁੰਦਾ ਗਾ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹਾਂ। ਜੈ ਭੀਮ, ਜੈ ਭਾਰਤ।
राष्ट्रीय वाल्मीकि धर्म समाज का आज जो हम लोगों ने महामानव डॉक्टर भीमराव अंबेडकर जी के जयंती के उपलक्ष्य में जो विचार गोष्ठी का कार्यक्रम रखा, उसका मुख्य उद्देश्य ये है कि जो महामानव बाबा साहब डॉक्टर भीमराव अंबेडकर जी ने जो हमें अधिकार दिए, जो हमारी कौम को नहीं मिल पा रहे, इसलिए हमारा कौम का शोषण हो रहा, चाहे वो शिक्षा के क्षेत्र में हो, चाहे वो धार्मिक क्षेत्र में हो, चाहे वो आर्थिक व्यवस्थाओं से भी हम लोगों को मारने का काम किया जा रहा, जिसका जीता जागता उदाहरण है निजीकरण। निजीकरण जो कि छः हज़ार सात हज़ार रुपये में क्या अपनी बहन बेटियों की सुरक्षा करेगा, क्या अपने बच्चों को शिक्षा दिया देगा। इसलिए आज इस बात से बड़ा खेद है कि माननीय सुप्रीम कोर्ट ने जो आरक्षण वर्गीकरण का फैसला दिया, उसके पश्चात भी आज भी शासन हमारे ऊपर वही समाज कर रहा है एस सी एस टी आयोगों में बैठकर, चाहे वो राष्ट्रीय आयोग है, अनुसूचित जाति जनजाति आयोग हो, उसमें भी वाल्मीकि समाज की कोई हिस्सेदारी नहीं है। चाहे वो पंजाब की हिस्सेदारी हो, पंजाब में भी वाल्मीकि साडा चेयरमैन नहीं है। तो हम मांग करते हैं कि हम लोग को जो आरक्षण वर्गीकरण का फैसला सुप्रीम कोर्ट ने दिया, लेकिन बाबा जो पंजाब में हमारी एकता है, पंजाब में लोग हमारा गढ़ बोलते हैं, उसके बाद भी रवि मतलब हमारे समाज के लोग उसमें चेयरमैन नहीं है, तो ये बहुत दुखद विषय है। इसके लिए राष्ट्रीय वाल्मीकि धर्म समाज संघर्ष कर रहा और करता रहेगा। जहाँ जो हमारा अधिकार होगा, अगर वो मांगने से नहीं मिलेगा तो हम छीनने का कार्य करेंगे। इसके साथ मैं अपनी बात को समाप्त करता हूँ। जय वाल्मीकि, हर हर वाल्मीकि, क्रांतिकारी जय भीम, जय भारत, इंकलाब जिंदाबाद। धन्यवाद।